ਮਾਲਵੇ ਅੰਦਰ ਸਿੱਖ ਕੌਮ ਦਾ ਚੌਥਾ ਤਖਤ, ਤਖ਼ਤ ਸ੍ਰੀ ਦਮਦਮਾ ਸਾਹਿਬ ਸਿੱਖ ਕੌਮ ਵਿੱਚ ਵਿਸ਼ੇਸ਼ ਮਹੱਤਤਾ ਰੱਖਦਾ ਹੈ। ਇਸ ਸਥਾਨ ਤੇ ਸਿੱਖ ਕੌਮ ਦੇ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਪੁੱਜੇ, ਜਿਨ੍ਹਾਂ ਨੇ ਅਨੇਕਾਂ ਕੌਤਕ ਕੀਤੇ ਤੇ ਉਹਨਾਂ ਦੀ ਪਰਸਾਏ ਹੋਏ ਇੱਥੇ ਗੁਰਦੁਆਰਾ ਸਾਹਿਬ ਵੀ ਸਥਿਤ ਨੇ। ਅੱਜ ਅਸੀਂ ਗੁਰਦੁਆਰਾ ਦਮਦਮਾ ਸਾਹਿਬ ਦੇ ਇਤਿਹਾਸ ਦੀ ਗੱਲ ਕਰਾਂਗੇ। ਸਾਡੇ ਨਾਲ ਤਖ਼ਤ ਸ੍ਰੀ ਦਮਦਮਾ ਸਾਹਿਬ ਦੇ ਕਾਰਜਕਾਰੀ ਜਥੇਦਾਰ ਅਤੇ ਤਖ਼ਤ ਸ੍ਰੀ ਦਮਦਮਾ ਸਾਹਿਬ ਦੇ ਹੈੱਡ ਗ੍ਰੰਥੀ ਭਾਈ ਜਗਤਾਰ ਸਿੰਘ ਜੀ ਮੌਜੂਦ ਨੇ। ਉਹਨਾਂ ਤੋਂ ਦਮਦਮਾ ਸਾਹਿਬ ਦੇ ਇਤਿਹਾਸ ਬਾਰੇ ਜਾਣੂ ਹੋਵਾਂਗੇ ਕਿ ਗੁਰੂ ਸਾਹਿਬ ਕਦੋਂ ਇੱਥੇ ਆਏ ਤੇ ਕਿਸ ਤਰ੍ਹਾਂ ਦੇ ਉਹਨਾਂ ਨੇ ਬਚਨ ਕੀਤੇ, ਕੌਤਕ ਕੀਤੇ, ਉਹਦੇ ਬਾਰੇ ਗੱਲਬਾਤ ਕਰਾਂਗੇ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਸ ਵਕਤ ਆਪਾਂ ਤਖ਼ਤ ਸ੍ਰੀ ਦਮਦਮਾ ਸਾਹਿਬ ਗੁਰਦੁਆਰਾ ਸਾਹਿਬ ਦੇ ਬਿਲਕੁਲ ਬਾਹਰ ਖੜੇ ਹੈਗੇ ਆ। ਸਿੱਖ ਸੰਗਤਾਂ ਨੂੰ ਦਮਦਮਾ ਸਾਹਿਬ ਦੇ ਇਤਿਹਾਸ ਬਾਰੇ ਜ਼ਰੂਰ ਦੱਸੋ, ਕਿਉਂਕਿ ਇੱਕ ਪਾਸੇ ਤਖਤ ਹੈ ਤੇ ਦੂਜੇ ਪਾਸੇ ਤਖ਼ਤ ਸ੍ਰੀ ਦਮਦਮਾ ਸਾਹਿਬ ਹੈ, ਕੀ ਫਰਕ ਹੈ, ਕਿਸ ਤਰ੍ਹਾਂ ਦਾ ਇਤਿਹਾਸ ਹੈਗਾ?
ਪਰਮ ਸਨਮਾਨਯੋਗ ਗੁਰੂ ਸਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਇਹ ਪਾਵਨ ਸਥਾਨ ਖਾਲਸਾ ਪੰਥ ਦਾ ਚੌਥਾ ਤਖਤ, ਤਖ਼ਤ ਸ੍ਰੀ ਦਮਦਮਾ ਸਾਹਿਬ ਗੁਰੂ ਕਾਂਸ਼ੀ ਦੇ ਨਾਮ ਦੇ ਨਾਲ ਦੁਨੀਆ ਭਰ ਵਿੱਚ ਪ੍ਰਸਿੱਧ ਹੈ। ਕਲਗੀਧਰ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਸ੍ਰੀ ਮੁਕਤਸਰ ਸਾਹਿਬ ਦੀ ਜੰਗ ਫਤਿਹ ਕਰਨ ਉਪਰੰਤ ਮਾਲਵੇ ਦੇ ਨਗਰਾਂ ਵਿੱਚ ਵਿਚਰਦੇ ਹੋਏ ਤੇਈ ਸਾਵਣ ਪੰਜ ਅਗਸਤ ਨੂੰ ਪਿੰਡ ਬੰਗੀ ਨਿਹਾਲ ਸਿੰਘ ਤੋਂ ਇੱਥੋਂ ਦੇ ਚੌਧਰੀ ਭਾਈ ਡੱਲਾ ਜੀ ਬੜੇ ਪਿਆਰ ਅਦਬ ਦੇ ਨਾਲ ਆਪਣੀਆਂ ਫੌਜਾਂ ਤੇ ਸੰਗਤਾਂ ਸਮੇਤ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀਆਂ ਨੂੰ ਇਸ ਪਾਵਨ ਧਰਤੀ ਤੇ ਤਲਵੰਡੀ ਸਾਬੋ ਵਿੱਚ ਲੈ ਕੇ ਆਏ। ਮਹਾਰਾਜ ਜੀ ਦਾ ਬੜਾ ਅਦਬ ਸਤਿਕਾਰ ਕਰਦਿਆਂ ਭਾਈ ਡੱਲ ਸਿੰਘ ਜੀਆਂ ਨੇ ਆਪਣੇ ਪਰਿਵਾਰ ਦੇ ਸਮੇਤ ਗੁਰੂ ਸਾਹਿਬ ਜੀਆਂ ਨੂੰ ਲੰਗਰ ਪਾਣੀ, ਪ੍ਰਸ਼ਾਦਾ ਪਾਣੀ ਛਕਾਉਣ ਦੀਆਂ ਸੇਵਾਵਾਂ ਨਿਭਾਈਆਂ ਤੇ ਨਾਲ ਹੀ ਇਹ ਵੀ ਬੇਨਤੀ ਕੀਤੀ ਕਿ ਗਰੀਬ ਨਵਾਜ਼ ਜੀ, ਆਪ ਜੀ ਨੇ ਬੜੀਆਂ ਬਖਸ਼ਿਸ਼ਾਂ ਕੀਤੀਆਂ ਹੈ, ਸਾਡੇ ਇਸ ਛੋਟੇ ਜਿਹੇ ਨਗਰ ਨੂੰ ਆਪ ਜੀ ਨੇ ਆਪਣੇ ਮੁਬਾਰਕ ਚਰਨਾਂ ਦੇ ਨਾਲ ਪਾਵਨ ਪਵਿੱਤਰ ਕੀਤਾ ਹੈ ਤੇ ਕਿਰਪਾ ਕਰੋ ਜਿੱਥੇ ਆਪ ਜੀ ਨੇ ਬਖਸ਼ਿਸ਼ਾਂ ਕੀਤੀਆਂ ਉੱਥੇ ਸਾਡੇ ਤੇ ਰਹਿਮਤ ਕਰਕੇ ਸਾਡੇ ਘਰ ਦੇ ਵਿੱਚ ਹੀ ਆਪ ਜੀ ਆਪਣਾ ਨਿਵਾਸ ਕਰੋ ਤੇ ਸਾਡੇ ਕੋਲ ਹੀ ਆਪ ਕਿਰਪਾ ਕਰਕੇ ਰਹੋ।
ਉਸ ਵਕਤ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀਆਂ ਨੇ ਭਾਈ ਡੱਲ ਸਿੰਘ ਨੂੰ ਇਹ ਬਚਨ ਕੀਤੇ ਕਿ ਸਾਡੇ ਨਾਲ ਬਹੁਤ ਸਾਰੀਆਂ ਫੌਜਾਂ ਨੇ, ਸਾਡੇ ਕੋਲ ਸੰਗਤਾਂ ਦਾ ਵੀ ਆਉਣਾ ਜਾਣਾ ਹੈ, ਇਸ ਕਰਕੇ ਅਸੀਂ ਇੱਕ ਘਰ ਦੇ ਵਿੱਚ ਨਹੀਂ ਰਹਿ ਸਕਦੇ, ਅਸੀਂ ਖੁੱਲ੍ਹੇ ਮੈਦਾਨ ਦੇ ਵਿੱਚ ਹੀ ਆਪਣਾ ਨਿਵਾਸ ਕਰ ਸਕਦੇ ਹਾਂ। ਔਰ ਇਹ ਇਤਿਹਾਸ ਜਦੋਂ ਆਪਾਂ ਪਿੱਛੇ ਨੂੰ ਦਰਸ਼ਨ ਕਰਦੇ ਹਾਂ, ਜਿਸ ਸਥਾਨ ਤੇ ਆਪਾਂ ਅੱਜ ਦਰਸ਼ਨ ਕਰ ਰਹੇ ਹਾਂ ਗੁਰਦੁਆਰਾ ਦਮਦਮਾ ਸਾਹਿਬ ਦੇ, ਜੇ ਆਪਾਂ ਪਿਛਲੇ ਇਤਿਹਾਸ ਨੂੰ ਵਾਚੀਏ ਤਾਂ ਇਸ ਸਥਾਨ ਤੇ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਤੋਂ ਪਹਿਲਾਂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਨੇ ਆਪਣੇ ਮੁਬਾਰਕ ਚਰਨ ਪਾਏ ਤੇ ਉਹਨਾਂ ਨੇ ਜਦੋਂ ਇਹ ਸਥਾਨ ਗੁਰਦੁਆਰਾ ਮੰਜੀ ਸਾਹਿਬ ਹੈ, ਤਖਤ ਸਾਹਿਬ ਤੇ ਦਮਦਮਾ ਸਾਹਿਬ ਦੇ ਵਿਚਾਲੇ ਜੋ ਗੁਰਦੁਆਰਾ ਮੰਜੀ ਸਾਹਿਬ ਹੈ, ਇਸ ਸਥਾਨ ਤੇ ਆਪਣੇ ਮੁਬਾਰਕ ਚਰਨ ਪਾਏ ਤੇ ਸੰਗਤ ਨੇ ਬੇਨਤੀ ਕੀਤੀ ਵੀ ਆਪ ਜੀ ਉੱਚੇ ਸਥਾਨ ਤੇ ਬੈਠੋ। ਮਹਾਰਾਜ ਨੇ ਉਸ ਵੇਲੇ ਬਚਨ ਕੀਤਾ ਸੀ ਕਿ ਸਾਡੇ ਤੋਂ ਬਾਅਦ ਇੱਥੇ ਮਹਾਨ ਯੋਧਾ ਸੂਰਬੀਰ ਆਵੇਗਾ, ਉਹ ਇਸ ਸਥਾਨ ਤੇ ਆਣ ਕੇ ਆਪਣੇ ਮੁਬਾਰਕ ਚਰਨ ਪਾਏਗਾ। ਸੋ ਗੁਰੂ ਸਾਹਿਬ ਜੀਆਂ ਦੇ ਉਹ ਬਚਨ ਅਟਲ ਹੋਏ। ਜਦੋਂ ਸਤਾਰਾਂ ਸੌ ਪੰਜ ਈਸਵੀ ਦੇ ਵਿੱਚ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਇਸ ਸਥਾਨ ਤੇ ਆਣ ਕੇ ਆਪਣੇ ਮੁਬਾਰਕ ਚਰਨ ਪਾਉਂਦੇ ਨੇ, ਜਿੱਥੇ ਹੁਣ ਗੁਰਦੁਆਰਾ ਦਮਦਮਾ ਸਾਹਿਬ ਹੈ, ਇਸ ਪਾਵਨ ਸਥਾਨ ਤੇ ਆਣ ਕੇ ਇੱਕ ਉੱਚਾ ਟਿੱਬਾ ਸੀ, ਮਹਾਰਾਜ ਜੀ ਨੇ ਇਸ ਉੱਚੇ ਟਿੱਬੇ ਤੇ ਆਪਣਾ ਨਿਵਾਸ ਕੀਤਾ, ਆਪਣਾ ਜੰਗੀ ਕਮਰ ਕੱਸਾ ਖੋਲ੍ਹਿਆ ਤੇ ਦਮ ਲਿਆ। ਇਸ ਕਰਕੇ ਪਾਵਨ ਸਥਾਨ ਦਾ ਨਾਮ ਦਮਦਮਾ ਸਾਹਿਬ ਪਿਆ। ਇਸ ਸਥਾਨ ਤੇ ਮਹਾਰਾਜ ਜੀਆਂ ਨੇ ਜਦੋਂ ਆਪਣੇ ਮੁਬਾਰਕ ਚਰਨ ਪਾ ਕੇ ਵਾਸ ਕੀਤਾ, ਜਿਵੇਂ ਜਿਵੇਂ ਸੰਗਤ ਆਉਂਦੀ, ਗੁਰੂ ਸਾਹਿਬ ਜੀਆਂ ਨੂੰ ਸਿੱਖ ਇੱਥੇ ਦਰਸ਼ਨ ਕਰਨ ਵਾਸਤੇ ਆਉਂਦੇ, ਮਹਾਰਾਜ ਉਹਨਾਂ ਤੇ ਬੇਅੰਤ ਬਖਸ਼ਿਸ਼ਾਂ ਕਰਦੇ। ਫਿਰ ਇੱਥੇ ਸਿੱਖਾਂ ਨੇ, ਸਿੰਘਾਂ ਨੇ ਬੇਨਤੀ ਕੀਤੀ ਸੀ ਮਹਾਰਾਜ ਨੂੰ ਕਿ ਸਤਿਗੁਰੂ ਆਪ ਜੀਆਂ ਨੇ ਸ੍ਰੀ ਅਨੰਦਪੁਰ ਸਾਹਿਬ ਵਿਖੇ ਬਚਨ ਕੀਤਾ ਸੀ ਕਿ ਸਮਾਂ ਆਵੇਗਾ, ਆਪ ਜੀਆਂ ਨੂੰ ਸ਼ੁੱਧ ਗੁਰਬਾਣੀ ਅਰਥਾਂ ਸਮੇਤ ਪੜ੍ਹਾਈ ਜਾਵੇਗੀ। ਮਹਾਰਾਜ ਆਪ ਜੀ ਕਿਰਪਾ ਕਰੋ, ਹੁਣ ਸਾਨੂੰ ਇਹ ਸਥਾਨ ਤੇ ਸ਼ੁੱਧ ਗੁਰਬਾਣੀ ਅਰਥਾਂ ਸਮੇਤ ਜਿਹੜੀ ਉਹ ਪੜ੍ਹਾ ਦਿਓ। ਉਸ ਵੇਲੇ ਧੀਰ ਮੱਲੀਆਂ ਦੇ ਕੋਲੋਂ ਮਹਾਰਾਜ ਨੇ ਸਿੰਘਾਂ ਦਾ ਜਥਾ ਭੇਜ ਕੇ ਸਰੂਪ ਜਿਹੜੇ ਗੁਰੂ ਅਰਜਨ ਸਾਹਿਬ ਮਹਾਰਾਜ ਜੀਆਂ ਨੇ ਲਿਖਵਾਏ ਸਨ, ਉਹ ਸਰੂਪ ਲਿਆਉਣ ਵਾਸਤੇ ਭੇਜਿਆ। ਪਰ ਅੱਗੋਂ ਧੀਰ ਮੱਲੀਆਂ ਦੇ ਪਰਿਵਾਰ ਵੱਲੋਂ ਇਹ ਜਵਾਬ ਦਿੱਤਾ ਗਿਆ ਸੀ ਕਿ ਜੇ ਗੁਰੂ ਗੋਬਿੰਦ ਸਿੰਘ ਆਪ ਕਾਮਲ ਨੇ, ਆਪ ਸਮਰੱਥ ਨੇ, ਤੇ ਉਹ ਆਪ ਕਿਉਂ ਨਹੀਂ ਬਾਣੀ ਉਚਾਰਨ ਕਰ ਲੈਂਦੇ? ਜਦੋਂ ਸਿੰਘਾਂ ਨੇ ਆਣ ਕੇ ਮਹਾਰਾਜ ਜੀ ਨੂੰ ਇਹ ਜਵਾਬ ਦਿੱਤਾ, ਇਹ ਆਣ ਕੇ ਸਤਿਗੁਰਾਂ ਨੇ ਕਹਿਣਾ, ਸਤਿਗੁਰੂ ਜੀ ਨੂੰ ਕਹਿਣਾ ਕੀਤਾ, ਉਸ ਵੇਲੇ ਮੇਰੇ ਦਾਤੇ ਨੇ ਫਿਰ ਬਖਸ਼ਿਸ਼ ਕੀਤੀ। ਇਹ ਸਥਾਨ ਪਾਵਨ ਸਥਾਨ ਗੁਰਦੁਆਰਾ ਦਮਦਮਾ ਸਾਹਿਬ ਜੀ ਵਿਖੇ ਸ਼ਹੀਦ ਭਾਈ ਮਨੀ ਸਿੰਘ ਜੀ ਨੂੰ ਲਿਖਾਰੀ ਲਗਾਇਆ ਤੇ ਬਾਬਾ ਦੀਪ ਸਿੰਘ ਜੀ ਨੂੰ ਸਹਾਇਕ ਲਿਖਾਰੀ ਲਾ ਕੇ ਇੱਥੇ ਮਹਾਰਾਜ ਜੀਆਂ ਦੇ ਪਾਵਨ ਸਰੂਪ ਲਿਖਵਾਉਣ ਦਾ ਕਾਰਜ ਜੋ ਆਰੰਭ ਕੀਤਾ, ਇਹਦੇ ਵਾਸਤੇ ਬਹੁਤ ਵੱਡੀਆਂ ਸੇਵਾਵਾਂ ਜਿਹੜੀਆਂ ਨੇ ਉਹ ਭਾਈ ਡੱਲ ਸਿੰਘ ਜੀ ਉਹਨਾਂ ਵੱਲੋਂ ਵੀ ਬਹੁਤ ਵੱਡੀ ਸੇਵਾ ਕੀਤੀ ਗਈ। ਕਾਗਜ਼ ਦਾ ਪ੍ਰਬੰਧ ਕਰਾਉਣਾ, ਜਿਵੇਂ ਸਿਆਹੀ ਦਾ ਪ੍ਰਬੰਧ ਕਰਾਉਣਾ, ਹੋਰ ਸਾਰੇ ਪ੍ਰਬੰਧ ਕਰਨੇ ਭਾਈ ਡੱਲ ਸਿੰਘ ਜੀਆਂ ਦੀ ਵੀ ਇੱਕ ਬਹੁਤ ਵੱਡੀ ਸੇਵਾ ਹੈ।
ਬਾਬਾ ਜੀ, ਜਿਸ ਸਥਾਨ ਤੇ ਆਪਾਂ ਖੜੇ ਆ, ਇਸੇ ਸਥਾਨ ਤੇ ਉਸ ਵਕਤ ਗੁ- ਗੁਰੂ ਪਾਤਸ਼ਾਹ ਜੀ ਨੇ ਲਿਖਾਇਆ ਸੀ, ਘੋੜੇ ਵੀ ਨਾਲ ਬੰਨੇ ਸੀ।
ਹਾਂ, ਬਿਲਕੁਲ ਜੀ। ਜਿਸ ਸਥਾਨ ਤੇ ਆਪਾਂ ਦਰਸ਼ਨ ਕਰ ਰਹੇ ਹਾਂ, ਇਸ ਸਥਾਨ ਤੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਨੇ ਭਾਈ ਮਨੀ ਸਿੰਘ ਜੀ ਤੋਂ ਪਾਵਨ ਸਰੂਪ ਲਿਖਾਏ ਸਨ ਤੇ ਇਤਿਹਾਸ ਸਾਨੂੰ ਇਹ ਦਰਸ਼ਨ ਅੱਜ ਵੀ ਕਰਾ ਰਿਹਾ ਹੈ। ਅਬ ਦਰਬਾਰ ਦਮਦਮਾ ਹੈ ਜਹਾਂ, ਤੰਬੂ ਲਗਵਾਏ ਕੇ ਗੁਰ ਤਹਾਂ, ਮਨੀ ਸਿੰਘ ਕੋ ਲਿਖਨ ਬਿਠੈ ਕੈ, ਗੁਰੂ ਨਾਨਕ ਕਾ ਧਿਆਨ ਧਰੈ ਕੈ, ਨਿਤ ਪ੍ਰਤ ਗੁਰੂ ਅਚਾਰੀ ਜੈਸੇ, ਬਾਣੀ ਲਿਖੀ ਮਨੀ ਸਿੰਘ ਤੈਸੇ। ਪਹਿਲੇ ਪਹਿਰ ਸਤਿਗੁਰੂ ਬਾਣੀ ਲਿਖਾਇਆ ਕਰਦੇ ਸਨ ਤੇ ਪਿਛਲੇ ਪਹਿਰ ਉਨੀ ਹੀ ਬਾਣੀ ਦੀ ਕਥਾ ਕਰਦੇ ਸਨ। ਇਸ ਸਥਾਨ ਤੇ ਮਹਾਰਾਜ ਨੇ ਹੜਤਾਲੀ ਸਿੰਘਾਂ ਨੂੰ ਅਰਥ ਬੋਧ ਤੇ ਬ੍ਰਹਮ ਗਿਆਨ ਦੀ ਦਾਤ ਬਖਸ਼ੀ। ਜਿਹੜਾ ਤੁਸੀਂ ਸਵਾਲ ਕੀਤਾ ਸੀ ਪਹਿਲਾਂ ਵੀ ਤਖਤ ਸਾਹਿਬ ਦਾ ਤੇ ਦਮਦਮਾ ਸਾਹਿਬ ਦਾ ਕੀ ਇਤਿਹਾਸ ਹੈ। ਦਮਦਮਾ ਸਾਹਿਬ ਮਹਾਰਾਜ ਬਾਣੀ ਲਿਖਾਉਂਦੇ ਸਨ। ਜਿੱਥੇ ਅੱਜ ਤਖਤ ਸਾਹਿਬ ਹੈ, ਜਿੱਥੇ ਆਪਾਂ ਰੋਜ਼ਾਨਾ ਦਰਸ਼ਨ ਕਰਦੇ ਹਾਂ, ਇੱਥੇ ਕਲਗੀਧਰ ਪਾਤਸ਼ਾਹ ਜੀ ਆਪ ਪਹਿਲੇ ਪਹਿਰ ਬਾਣੀ ਲਿਖਾ ਕੇ ਦੂਸਰੇ ਪਹਿਰ ਆਪ ਉਸ ਪਾਵਨ ਬਾਣੀ ਦੀ ਕਥਾ ਦੇ ਨਾਲ ਨਾਲ ਉਸ ਪਾਵਨ ਬਾਣੀ ਨੂੰ ਸ਼ੁੱਧ ਰੂਪ ਵਿੱਚ ਪੜ੍ਹਾਉਣ ਦੀ ਸੰਥਿਆ ਕਰਾਇਆ ਕਰਦੇ ਸਨ। ਤਿੰਨ ਪ੍ਰਣਾਲੀਆਂ ਇਹ ਦਮਦਮਾ ਸਾਹਿਬ ਤੋਂ ਪ੍ਰਾਰੰਭ ਹੋਈਆਂ ਨੇ, ਮਹਾਰਾਜ ਨੇ ਬਖਸ਼ਿਸ਼ ਕੀਤੀ। ਪਹਿਲੀ ਹੈ ਸੰਥਿਆ ਪ੍ਰਣਾਲੀ, ਦੂਜੀ ਹੈ ਅਰਥਬੋਧ ਪ੍ਰਣਾਲੀ ਤੇ ਤੀਜੀ ਹੈ ਆਤਮਬੋਧ ਪ੍ਰਣਾਲੀ। ਉਹ ਤਿੰਨੇ ਹੀ ਮਹਾਰਾਜ ਨੇ ਇੱਥੋਂ ਬਖਸ਼ਿਸ਼ਾਂ ਕਰਕੇ ਨਵਾਜਿਆ ਸਾਨੂੰ। ਇੱਥੇ ਪਹਿਲਾਂ ਮਹਾਰਾਜ ਨੇ ਜਿਹੜੀ ਸੰਥਿਆ ਪ੍ਰਣਾਲੀ, ਭਾਵ ਕਿ ਸਿੰਘਾਂ ਨੂੰ ਸੰਥਿਆ ਕਰਾਈ, ਫਿਰ ਨਾਲ ਨਾਲ ਜਦੋਂ ਗੁਰਬਾਣੀ ਦੇ ਅਰਥ ਕਰਾਉਂਦੇ ਸਨ ਉਹ ਅਰਥ ਪ੍ਰਣਾਲੀ ਨਾਲ ਨਾਲ ਸ਼ੁਰੂ ਕਰਾਈ। ਫਿਰ ਮਹਾਰਾਜ ਸਾਹਿਬ ਜੀਆਂ ਨੇ ਆਤਮਬੋਧ ਪ੍ਰਣਾਲੀ ਕਰਾਈ। ਆਤਮਬੋਧ ਪ੍ਰਣਾਲੀ ਦਾ ਭਾਵ ਕਿ ਉਸੇ ਪਾਵਨ ਬਾਣੀ ਦਾ ਅਧਿਐਨ ਵਾਰ-ਵਾਰ ਕਰਾਉਂਦੇ ਸਨ ਕਿ ਜਿਸ ਬਾਣੀ ਦੇ ਰਾਹੀਂ ਸਾਡਾ ਜਨਮ ਤੇ ਮਰਨ ਕੱਟਿਆ ਜਾਵੇ। ਮੇਰੇ ਦਾਤੇ ਨੇ ਸਾਧ ਸੰਗਤ ਜੀ ਇਸ ਪਾਵਨ ਸਥਾਨ ਗੁਰਦੁਆਰਾ ਦਮਦਮਾ ਸਾਹਿਬ ਜੀ ਵਿਖੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀਆਂ ਦੇ ਪਾਵਨ ਸਰੂਪ ਇੱਕ ਓੰਕਾਰ ਤੋਂ ਲੈ ਕੇ ਅਠਾਰਾਂ ਦਸ ਵੀਹ ਤੱਕ ਨੌਵੇਂ ਪਾਤਸ਼ਾਹ ਦੀ ਬਾਣੀ ਦਰਜ ਕਰਾ ਕੇ ਸੰਪੰਨ ਕਰਾਏ ਸਨ ਔਰ ਇੱਥੇ ਮਹਾਨ ਵੱਡਾ ਇੱਕ ਸਮਾਗਮ ਕੀਤਾ ਤੇ ਇਸ ਸਥਾਨ ਜਦੋਂ ਪ੍ਰਕਾਸ਼ ਕੀਤੇ ਸਨ ਤੇ ਪਹਿਲਾ ਹੁਕਮ ਆਇਆ ਸੀ, ਟੋਡੀ ਮਹੱਲਾ ਪੰਜਵਾਂ, ਸਤਿਗੁਰ ਆਇਓ ਸਰਨ ਤੁਹਾਰੀ, ਮਿਲੈ ਸੂਖ ਨਾਮ ਹਰ ਸੋਭਾ, ਚਿੰਤਾ ਲਾਹੇ ਹਮਾਰੀ, ਅਵਰ ਨਾ ਸੂਝੈ ਦੂਜੀ ਠਾਹਰ, ਹਾਰ ਪਰਿਓ ਤਉ ਦਵਾਰੀ, ਲੇਖਾ ਛੋੜ ਅਲੇਖੈ ਛੂਟੈ, ਹਮ ਨਿਰਗੁਣ ਲੇਹੁ ਉਬਾਰੀ, ਸਦ ਬਖਸ਼ਿੰਦ ਸਦਾ ਮਿਹਰਬਾਨਾ, ਸਭਨਾ ਦੇ ਆਧਾਰੀ, ਨਾਨਕ ਦਾਸ ਸੰਤ ਪਾਤਸ਼ਾਹ ਪਰਿਓ, ਰਾਖ ਲਿਓ ਇਹ ਵਾਰੀ। ਇਹ ਪਾਵਨ ਹੁਕਮਨਾਮੇ ਇਸ ਸਥਾਨ ਤੇ ਆਏ ਤੇ ਭਾਦੋਂ ਵਦੀ ਤੀਜ ਨੂੰ ਮਹਾਰਾਜ ਨੇ ਸਤਾਰਾਂ ਸੌ ਛੇ ਈਸਵੀ ਦੇ ਵਿੱਚ ਇੱਥੇ ਮਹਾਨ ਸਮਾਗਮ ਕਰਕੇ ਗੁਰੂ ਗ੍ਰੰਥ ਸਾਹਿਬ ਜੀਆਂ ਦੇ ਪਾਵਨ ਸਰੂਪ ਜਿਹੜੇ ਸੰਪੂਰਨ ਕਰਾਏ ਸਨ।
ਬਿਲਕੁਲ, ਘੋੜੇ ਵੀ ਇੱਥੇ ਹੀ ਬੰਨੇ ਗੁਰੂ ਸਾਹਿਬ ਨੇ, ਉਹ ਅੱਜ ਵੀ ਦਰਖਤ ਨੇ ਜਿਹੜੇ ਉਹ ਹੈਗੇ ਨੇ।
ਹਾਂ ਸਾਧ ਸੰਗਤ ਜੀ, ਇਹ ਮਹਾਰਾਜ ਦੀ ਬੜੀ ਰਹਿਮਤ ਹੈ, ਕਿਉਂਕਿ ਮਾਰੂਥਲ ਸੀ ਜਗ੍ਹਾ, ਇਸ ਮਾਰੂਥਲ ਨੂੰ ਮਹਾਰਾਜ ਨੇ ਸਰਸਬਜ਼ ਬਣਾਇਆ ਹੈ ਤੇ ਜਿੱਥੇ ਮਹਾਰਾਜ ਆਪ ਨਿਵਾਸ ਕੀਤਾ ਉੱਥੇ ਮਹਾਰਾਜ ਨੇ ਜਿੱਥੇ ਘੋੜੇ ਬੰਨੇ ਸਨ, ਘੋੜਿਆਂ ਦੀ ਗਾੜੀ ਪਿਛਾੜੀ ਜਦੋਂ ਬੰਨ੍ਹਦੇ ਸਨ, ਅੱਜ ਵੀ ਉਹ ਕਰੀਰ ਸਾਧ ਸੰਗਤ ਜੀ ਮਹਾਰਾਜ ਜੀਆਂ ਦੇ ਇੱਥੇ ਘੋੜੇ ਬੰਨੇ ਸਨ। ਸੰਗਤ ਅੱਜ ਵੀ ਦਰਸ਼ਨ ਕਰਦੀ, ਦੇਸ਼ਾਂ ਵਿਦੇਸ਼ਾਂ ਤੋਂ ਆਣ ਕੇ ਸੰਗਤਾਂ ਦਰਸ਼ਨ ਕਰਦੀਆਂ, ਉਹ ਕਰੀਰ ਅੱਜ ਵੀ ਸੁਭਾਏਮਾਨ ਹੈ।
ਬਿਲਕੁਲ, ਗੁਰੂ ਸਾਹਿਬ ਦਾ ਖਾਸ ਸਥਾਨ ਆ ਦਮਦਮਾ ਸਾਹਿਬ ਤੇ ਸਮਾਗਮ ਵੀ ਇੱਥੇ ਵੱਡੇ ਕੀਤੇ ਜਾ ਰਹੇ ਨੇ, ਉਹਦੇ ਬਾਰੇ ਵੀ ਸੰਗਤਾਂ ਨੂੰ ਥੋੜ੍ਹਾ ਦੱਸੋ।
ਸਾਹਿਬ ਕਮਾਲ ਬਾਦਸ਼ਾਹ ਦਰਵੇਸ਼ ਸਤਿਗੁਰੂ ਜੀਆਂ ਦਾ ਪ੍ਰਕਾਸ਼ ਪੁਰਬ ਜੋ ਜਿਵੇਂ ਅੱਗੇ ਹੁਣ ਇੱਕੀ, ਬਾਈ, ਤੇਈ ਪੋਹ ਨੂੰ ਆ ਰਿਹਾ, ਚਾਰ, ਪੰਜ ਤੇ ਛੇ ਜਨਵਰੀ ਨੂੰ, ਜਿੱਥੇ ਤਖਤ ਸਾਹਿਬ ਦੇ ਸਮੁੱਚੇ ਪ੍ਰਬੰਧ ਵੱਲੋਂ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਤੇ ਸੰਗਤਾਂ ਦੇ ਸਹਿਯੋਗ ਦੇ ਨਾਲ ਬੜੇ ਵੱਡੇ ਪੱਧਰ ਤੇ ਮਨਾਇਆ ਜਾ ਰਿਹਾ ਹੈ, ਜਿੱਥੇ ਕਿ ਚਾਰ ਜਨਵਰੀ ਨੂੰ ਗੁਰਦੁਆਰਾ ਦਮਦਮਾ ਸਾਹਿਬ ਵਿਖੇ ਸ੍ਰੀ ਅਖੰਡ ਪਾਠ ਸਾਹਿਬ ਸਵਾ ਦਸ ਵਜੇ ਆਰੰਭ ਹੋਣਗੇ ਤੇ ਉਸ ਤੋਂ ਉਪਰੰਤ ਬੱਚਿਆਂ ਦੇ ਗੁਰਬਾਣੀ ਕੰਠ ਮੁਕਾਬਲੇ, ਦਸਤਾਰ ਮੁਕਾਬਲੇ, ਕਵੀਸ਼ਰੀ ਅਤੇ ਪ੍ਰਸ਼ਨੋੱਤਰੀ ਮੁਕਾਬਲੇ ਚਾਰ ਜਨਵਰੀ ਨੂੰ ਹੋਣਗੇ ਅਤੇ ਸਾਢੇ ਦਸ ਵਜੇ ਪੰਜ ਜਨਵਰੀ ਨੂੰ ਤਖਤ ਸਾਹਿਬ ਤੋਂ ਗੁਰੂ ਗ੍ਰੰਥ ਸਾਹਿਬ ਜੀਆਂ ਦੀ ਛਤਰ ਛਾਇਆ ਹੇਠ ਪੰਜ ਪਿਆਰੇ ਸਾਹਿਬਾਨਾਂ ਦੀ ਅਗਵਾਈ ਦੇ ਵਿੱਚ ਨਗਰ ਕੀਰਤਨ ਪ੍ਰਾਰੰਭ ਹੋਵੇਗਾ, ਜੋ ਵੱਖ-ਵੱਖ ਪੜਾਵਾਂ ਤੋਂ ਹੁੰਦਾ ਹੋਇਆ ਸ਼ਾਮ ਨੂੰ ਤਖਤ ਸਾਹਿਬ ਵਿਖੇ ਆਣ ਕੇ ਸਮਾਪਤੀ ਹੋਵੇਗੀ, ਜਿਸ ਦੇ ਵਿੱਚ ਗੱਤਕਾ ਦੇ ਜਿਹੜੇ ਜੌਹਰ ਦਿਖਾਏ ਜਾਣਗੇ। ਉੱਥੇ ਨਾਲ ਹੀ ਛੇ ਜਨਵਰੀ ਨੂੰ ਤੇਈ ਪੋਹ ਨੂੰ ਦਸ ਵਜੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀਆਂ ਦੀ ਪਾਵਨ ਬਾਣੀ ਦੀ ਸੰਪੂਰਨਤਾ ਹੋਵੇਗੀ, ਭੋਗ ਪਾਏ ਜਾਣਗੇ। ਉਪਰੰਤ ਵਿਸ਼ੇਸ਼ ਧਾਰਮਿਕ ਦੀਵਾਨ ਖੁੱਲ੍ਹੇ ਪੰਡਾਲਾਂ ਵਿੱਚ ਸਜਾਏ ਜਾਣਗੇ, ਜਿਸ ਦੇ ਵਿੱਚ ਪੰਥਕ ਪ੍ਰਸਿੱਧ ਗੁਰੂ ਕੇ ਰਾਗੀ ਸਾਹਿਬਾਨ, ਢਾਡੀ ਸਾਹਿਬਾਨ, ਕਥਾਵਾਚਕ ਸਾਹਿਬਾਨ ਸੰਗਤਾਂ ਨੂੰ ਹਰੀ ਜਸ ਸਰਵਣ ਕਰਾ ਕੇ ਨਿਹਾਲ ਕਰਨਗੇ। ਉਥੇ ਨਾਲ ਹੀ ਸਤਿਗੁਰਾਂ ਦੇ ਪਾਵਨ ਸਰੂਪ ਪੁਰਾਤਨ, ਜੋ ਧੰਨ ਗੁਰੂ ਗ੍ਰੰਥ ਸਾਹਿਬ ਜੀਆਂ ਦੇ ਪਾਵਨ ਸਰੂਪ ਗੁਰੂ ਗੋਬਿੰਦ ਸਿੰਘ ਜੀਆਂ ਨੇ ਲਿਖਾਏ, ਉਹਨਾਂ ਦੇ ਉਤਾਰੇ ਬਾਬਾ ਦੀਪ ਸਿੰਘ ਜੀਆਂ ਨੇ ਕੀਤੇ, ਉਹ ਪਾਵਨ ਸਰੂਪਾਂ ਦੇ ਦਰਸ਼ਨ ਤੇ ਗੁਰੂ ਸਾਹਿਬ ਜੀਆਂ ਦੇ ਇਤਿਹਾਸਕ ਸ਼ਸਤਰਾਂ ਦੇ ਦਰਸ਼ਨ ਵੀ ਸੰਗਤ ਨੂੰ ਛੇ ਜਨਵਰੀ ਨੂੰ ਦੀਵਾਨਾਂ ਦੇ ਵਿੱਚ ਕਰਾਏ ਜਾਣਗੇ। ਸੋ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀਆਂ ਦੀਆਂ ਇੱਥੇ ਬੇਅੰਤ ਬਖਸ਼ਿਸ਼ਾਂ ਰਹਿਮਤਾਂ ਹੋਈਆਂ ਤੇ ਸੰਗਤ ਨੂੰ ਵੀ ਬੇਨਤੀ ਹੈ ਕਿ ਛੇ ਜਨਵਰੀ ਨੂੰ ਅਤੇ ਪੰਜ ਜਨਵਰੀ ਨੂੰ ਵੀ ਤੇ ਛੇ ਜਨਵਰੀ ਵਿਸ਼ੇਸ਼ ਕਰਕੇ ਸਾਰੀਆਂ ਸੰਗਤਾਂ ਆਪਣੇ ਬੱਚਿਆਂ, ਆਪਣੇ ਪਰਿਵਾਰ ਸਮੇਤ ਤਖਤ ਸਾਹਿਬ ਵਿਖੇ ਪਹੁੰਚਣ ਦੀ ਕਿਰਪਾਲਤਾ ਕਰਨ। ਸਾਰੀਆਂ ਸੰਗਤਾਂ ਨੂੰ ਇੱਥੇ ਜੀ ਆਇਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਿਲਕੁਲ, ਇਹ ਸਨ ਸਾਡੇ ਨਾਲ ਤਖ਼ਤ ਸ੍ਰੀ ਦਮਦਮਾ ਸਾਹਿਬ ਦੇ ਹੈੱਡ ਗ੍ਰੰਥੀ ਭਾਈ ਜਗਤਾਰ ਸਿੰਘ ਜੀ, ਜਿਨ੍ਹਾਂ ਨੇ ਜਿੱਥੇ ਦਮਦਮਾ ਸਾਹਿਬ ਦੇ ਇਤਿਹਾਸ ਤੇ ਚਾਨਣਾ ਪਾਇਆ, ਉੱਥੇ ਹੀ ਆਉਣ ਵਾਲੇ ਦਿਨਾਂ ਵਿੱਚ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਪੁਰਬ ਨੂੰ ਲੈ ਕੇ ਕੀਤੇ ਜਾਣ ਵਾਲੇ ਸਮਾਗਮਾਂ ਵਿੱਚ ਸੰਗਤਾਂ ਨੂੰ ਖੁੱਲ੍ਹਾ ਸੱਦਾ ਵੀ ਦਿੱਤਾ ਹੈ। ਮਨੀਸ਼ ਗਰਗ, PTC News, Damdama Sahib, Bathinda.